ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਈ ਪਿੰਡ ਮਾਣੂੰਕੇ ਸੰਧੂਆਂ, ਜਿੱਥੇ ਕਿ ਕੰਪੀਟੀਸ਼ਨ ਚੱਲਦੇ ਆ ਬੱਕਰੀਆਂ ਬੱਕਰਿਆਂ ਦੇ। ਤੇ ਇਹ ਜਿਹੜੇ ਬੱਕਰੇ ਤੁਸੀਂ ਦੇਖ ਰਹੇ ਹੋ ਛੋਟੇ ਬੱਚੇ, ਇਹ ਹੈਗੇ 0 ਤੋਂ 25 ਕਿਲੋ ਵਾਲੇ। ਤੇ ਸਾਰੇ ਤੁਹਾਨੂੰ ਅੱਜ ਦੀ ਵੀਰਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਪਹਿਲਾਂ ਬਾਈ ਮੇਜਰ ਖੜਾ। ਸਤਿ ਸ੍ਰੀ ਅਕਾਲ ਬਾਈ ਮੇਜਰ।
ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਾਈ Valaiti TV ਇੱਥੇ ਪਹੁੰਚਣ ਤੇ ਬਹੁਤ ਜੀ ਆਇਆਂ ਨੂੰ, welcome. ਤੇ ਸੋਸ਼ਲ ਮੀਡੀਆ ਦਾ ਬਹੁਤ ਧੰਨਵਾਦ ਆ ਵੀਰੇ, ਜਿਹੜਾ ਇਹ ਪਲੇਟਫਾਰਮ ਦਿੱਤਾ ਬੱਕਰੀਆਂ ਵਾਲਿਆਂ ਨੂੰ। ਸੋਸ਼ਲ ਮੀਡੀਆ ਵਾਲਿਆਂ ਦੇ ਜ਼ਰੀਏ ਬੱਕਰੀ ਦਾ ਮਕਾਨ ਇੱਥੇ ਤੱਕਰ ਪਹੁੰਚਿਆ। ਪਹਿਲਾਂ ਇਹ ਬੱਕਰੀ ਤੱਕਰ ਹੀ ਸੀਮਿਤ ਸੀ ਬਾਈ, ਹੁਣ ਇਹਨੂੰ ਬੱਕਰੀ ਨੂੰ ਬਹੁਤ ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਕੰਟਰੀਆਂ 'ਚ ਤਾਂ, ਅਰਬ ਕੰਟਰੀਆਂ 'ਚ ਤਾਂ ਪਹਿਲਾਂ ਹੀ ਸੀ।
ਹੂੰ ਹੂੰ ਹੂੰ
ਹੁਣ ਇਹਨੂੰ ਯੂਰਪ ਕੰਟਰੀ 'ਚ ਵੀ ਬਹੁਤ ਚੰਗੀ ਉੱਚੇ ਪੱਧਰ ਤੇ ਇਹਨੂੰ ਦਰਜਾ ਦਿੱਤਾ ਜਾਂਦਾ ਬਾਈ ਬੱਕਰੀ ਨੂੰ ਜੀ।
ਹੂੰ ਤੇ ਇੱਥੇ ਬਾਈ ਮੇਜਰ ਕੀ ਪਾਇਆਗਾ ਆਪਾਂ ਮੁਕਾਬਲੇ ਦੇ ਵਿੱਚ?
ਬਾਈ ਇੱਥੇ ਆਪਾਂ ਤਿੰਨ ਬੱਚੇ ਪਾਏ ਨੇ। ਇੱਕ ਤਾਂ ਜ਼ੀਰੋ ਲੈਵਲ ਤੋਂ 25 ਕਿਲੋ ਤੋਂ ਥੱਲੇ ਬਾਡੀ weight ਵਾਲਿਆਂ 'ਚ ਬਾਈ, ਤੇ ਇੱਕ ਬਾਈ ਪਾਇਆ ਆਪਾਂ ਨੇ 25 ਕਿਲੋ ਤੋਂ ਉੱਤੇ ਖੀਰੇ ਬੱਚਾ।
ਠੀਕ ਹੈ ਜੀ। ਹੂੰ ਹੂੰ
ਇੱਕ ਪਾਇਆ ਬਾਈ ਚਾਰ ਦੰਦ 'ਚ, ਜਿਹੜਾ ਪਹਿਲਾਂ ਵੀ ਤੁਹਾਨੂੰ ਪਤਾ ਹੀ ਆ ਤਿੰਨ ਮੇਲਿਆਂ ਦਾ ਚੈਂਪੀਅਨ ਰਿਹਾ, ਤੇ ਉਹ ਪਾਇਆ ਇਹਨਾਂ ਦਾ ਬਾਪ।
ਚੈਂਪੀਅਨ ਰਿਹਾ ਗਾ।
ਤਿੰਨ ਬੱਚੇ ਪਾਏ ਆ ਬਾਈ ਆਪਾਂ ਨੇ।
ਅੱਛਾ, ਤੇ ਹੁਣ ਇਹਦੀ ਕੀ ਡਿਟੇਲ ਆ ਬੱਚੇ ਦੀ ਬਾਈ?
ਹਾਂ, ਇਹ ਬਾਈ ਸਾਰੇ ਹੀ ਇਹ ਆ, ਚੈੱਕ ਕਰੋ ਜੀ। ਇਹ ਅੱਜ 1 ਮਹੀਨੇ 2 ਦਿਨਾਂ ਦਾ ਬੱਚਾ ਹੋ ਗਿਆ ਜੀ।
ਠੀਕ ਹੈ ਜੀ।
ਤੇ ਬਾਡੀ weight ਦੇ 25 ਕਿਲੋ ਤੋਂ ਥੱਲੇ ਬਾਡੀ weight ਆ ਜੀ ਇਹਦਾ, ਸਾਰੀ 14 ਕੁ ਕਿਲੋ ਦੇ ਕਰੀਬ ਬਾਡੀ weight ਆ।
ਹੂੰ ਹੂੰ ਹੂੰ
ਇਹ ਉਹ ਕੈਟਾਗਰੀ 'ਚ ਪਾਇਆ ਬਾਈ।
ਠੀਕ ਹੈ।
ਤੇ
ਤੇ ਹੈਗਾ ਆਪਣੇ ਘਰ ਵਾਲੇ ਬੱਕਰੇ?
ਵੱਡੇ ਬੋਕ ਦਾ ਬੱਚਾ ਬਾਈ, ਘਰ ਵਾਲੇ ਦਾ, ਚੈਂਪੀਅਨ ਦਾ।
ਠੀਕ ਹੈ।
ਹਾਂਜੀ ਬਾਈ,
ਤੇ ਬਾਈ ਦੇਖਦੇ ਆਂ ਵੀ ਬਾਈ ਕਿਹੜੀ ਪੋਜੀਸ਼ਨ ਚ ਆਉਂਦਾ ਇਹ ਬੱਕਰਾ।
ਹਾਂਜੀ ਬਾਈ,
ਤੇ ਬਾਕੀ ਬੱਕਰੇ ਆਪਾਂ ਹੋਰ ਦਿਖਾਉਂਦੇ ਆ।
ਹਾਂਜੀ ਬਾਈ।
ਇੱਧਰ ਬਾਈ ਖੜਾ ਗਾ, ਪਹਿਲਾਂ ਹੁਣ ਬੱਕਰਾ ਦਿਖਾ ਦਈਏ ਇਹਦਾ। ਕੀ ਹਾਲ ਆ ਜੱਗੇ?
ਬਹੁਤ ਵਧੀਆ ਜੀ ਬਾਈ ਜੀ।
ਤੇ ਪਿੰਡ ਕਿਹੜਾ ਤੇਰਾ?
ਸਹੌਰ ਆ ਜੀ ਪਿੰਡ।
ਸਹੌਰ।
ਹਾਂਜੀ।
ਠੀਕ ਆ, ਬੱਕਰੇ ਬਾਰੇ ਦੱਸੀ ਬਾਈ, ਕਿੰਨੇ ਟਾਈਮ ਦਾ ਇਹ?
ਇਹ ਜੀ ਕੋਈ ਅੰਦਾਜ਼ਾ ਜਿਹਾ ਨਹੀਂ ਹੈ।
ਅੱਛਾ, ਠੀਕ ਹੈ।
ਹਾਂ, ਨਾ ਕਿਤੇ ਐਸਟੀਮੇਟ ਜਿਹਾ ਲਾਇਆ, ਬੱਕਰੀਆਂ ਜ਼ਿਆਦੇ ਹੁੰਦੀਆਂ ਤੈਨੂੰ ਪਤਾ ਜੇ ਸੂ ਪੈਂਦੀਆਂ, ਕੋਈ ਐਸਟੀਮੇਟ ਕੋਈ ਪਤਾ ਨਹੀਂ ਲੱਗਦਾ ਜੀ।
ਜਦੋਂ ਸੂ ਪੈਂਦੇ ਨੇ ਪਤਾ ਨਹੀਂ ਲੱਗਦਾ ਇਹ ਤਾਂ ਵੀ ਐਸਟੀਮੇਟ ਵੀ ਹੋਊਗਾ 2 ਕੁ ਮਹੀਨੇ ਦਾ, 3 ਦਾ,
ਹਾਂਜੀ, ਹੋਊ 2-2.5 ਮਹੀਨਿਆਂ ਦਾ ਤਾਂ। ਹਾਂ ਹਾਂ, ਦੋ ਭੈਣ ਭਾਈ ਸੀ ਇਹਦੇ, ਇਹਦੀ ਭੈਣ ਚੜ੍ਹਾਈ ਕਰ ਗਈ ਸੀ ਵਿਚਾਰੀ, ਤੇ ਇਹ ਇਕੱਲਾ ਹੀ ਸੀ ਵਿਚਾਰਾ ਰਿਹਾ।
2-2.5 ਮਹੀਨਿਆਂ ਦਾ ਹੋਊ ਹੈ। ਅੱਛਾ, ਇਹ ਇਕੱਲਾ ਰਹਿ ਗਿਆ ਫਿਰ।
ਹਾਂ
ਦੁੱਧ ਇਹਨੇ ਇਕੱਲੇ ਨੇ ਪੀਤਾ ਹੁਣ ਮਾਂ ਦਾ?
ਹਾਂਜੀ, ਦੁੱਧ ਮਾਂ ਦਾ ਇਕੱਲਾ ਹੀ ਪੀਂਦਾ ਜੀ।
ਠੀਕ ਆ। ਲੈ ਵੀ ਇਹ ਬੱਕਰਾ ਸੀ ਬਾਈ ਜੱਗੇ ਦਾ। ਤੇ ਜੱਗੇ ਹੋਰ ਪਾਇਆ ਕੁਛ ਵਿੱਚ ਕੰਪੀਟੀਸ਼ਨ ਦੇ ਬੱਕਰੀਆਂ?
ਹਾਂਜੀ, ਪਾਈਆਂ ਬੱਕਰੀਆਂ ਵੀ ਪਾਈਆਂ, ਉਧਰ ਖੜੀਆਂ ਹਜੇ, ਤੇ ਬੱਕਰੇ ਵੀ ਪਾਏ ਹੈਗੇ।
ਬੱਕਰੇ ਵੀ ਪਾਏ ਨੇ।
ਹਾਂਜੀ।
ਠੀਕ ਹੈ। ਕੀ ਹਾਲ ਆ ਬਾਈ?
ਵਧੀਆ ਬਾਈ।
ਕਿਹੜਾ ਪਿੰਡ ਹੈ ਜੀ?
ਸਿਉੜਾ ਸਾਹਿਬ ਵੀਰੇ।
ਅੱਛਾ, ਠੀਕ ਹੈ। ਆਹ ਬੱਕਰਾ ਪਾਇਆ ਹੈ ਬਾਈ ਮੇਮਣਾ।
ਹਾਂ ਵੀਰੇ, ਇਹ ਹੋਊ ਬਾਈ 2.5 ਕੁ ਮਹੀਨੇ ਤੋਂ ਉੱਤੇ ਹੋਊ, ਕੋਈ ਪੱਕਾ ਗੱਚ ਨਹੀਂ ਹੈਗਾ।
ਕਿੰਨੇ ਟਾਈਮ ਦਾ ਬਾਈ ਇਹ? ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਇਹ ਵੀ ਚੰਗਾ।
ਕਿਉਂ ਨਾ ਸੂਈ।
ਹੋਰ ਬੱਕਰੀਆਂ ਪਾਈਆਂ ਨੇ ਵਿੱਚ ਕੋਈ ਹੋਰ ਕੰਪੀਟੀਸ਼ਨ ਵਾਲੇ?
ਹਾਂ ਬਾਈ, ਆਪਾਂ ਨੇ ਦੋ ਦੰਦ ਬੱਚਾ ਪਾਇਆ, ਮੁੱਲਾਪੁਰੋਂ ਜਿੱਤ ਕੇ ਆਇਆ ਆਪਣਾ ਬੱਚਾ LCD।
ਅੱਛਾ, ਉਹ ਪਾਇਆ ਗਿਆ ਇੱਥੇ?
ਹਾਂ ਬਾਈ।
ਠੀਕ ਆ, ਠੀਕ ਆ ਬਈ।
ਬਾਕੀ ਇੱਕ ਦੋ ਪੱਠਾਂ ਵੀ, ਇੱਕ ਦਾ ਪੱਠ ਉਧਰ ਖੜੀ ਹੈ, ਛੋਟੇ ਬੱਚੇ ਆ ਜੀ।
ਹਾਂ ਹਾਂ ਹਾਂ।
ਹੋਰ ਜੀ ਬਾਈ, ਸਤਿ ਸ਼੍ਰੀ ਅਕਾਲ।
ਬਾਕੀ ਘਰੇ ਛੱਡੇ ਜਾਂਦੇ ਬੱਚੇ, ਪਾਉਣ ਵਾਲੇ ਤਾਂ ਬਹੁਤ ਜੀ। ਜਾਣ ਕੇ ਆਪਣੇ ਕੋਲੇ ਹੈਗੀਆਂ ਨੇ ਬਾਈ 20-25 ਬੱਕਰੀਆਂ।
ਅੱਛਾ, ਕਿੰਨੀਆਂ ਕਿੰਨੇ ਬੱਕਰੀਆਂ ਆਪਣੇ ਲਵੇ? 20-25 ਬੱਕਰੀਆਂ ਚੰਗੀਆਂ ਨੇ ਬਈ?
ਹਾਂ। ਹਾਂ ਬਾਈ, ਐਨ ਟੌਪ ਤੋਂ ਟੌਪ।
ਠੀਕ ਆ ਜੀ।
ਧੰਨਵਾਦ।
ਕੀ ਹਾਲ ਆ ਬਾਈ?
ਵਧੀਆ ਵੀਰੇ। ਠੀਕ ਵਿੰਜੋ ਕੀ ਕਲਾਂ ਵੀਰੇ।
ਕਿਹੜਾ ਪਿੰਡ ਆ ਬਈ ਆਪਣਾ? ਵਿੰਜੋ ਕੀ ਕਲਾਂ ਹੈ। ਠੀਕ ਆ।
ਹਾਂਜੀ ਵੀਰੇ।
ਆ ਮੇਮਣਾ ਪਾਇਆ ਬਈ ਆਪਾਂ?
ਹਾਂਜੀ ਵੀਰੇ, ਹਾਂਜੀ।
ਲਓ ਵੀ ਮੇਮਣਾ ਚੱਕ ਕੇ ਕਰੋ, ਕਰੀ ਫੇਸ ਜਾ ਬਈ ਇੱਧਰ ਨੂੰ ਇਹਦਾ। ਠੀਕ ਆ। ਕਿੰਨੇ ਟਾਈਮ ਦਾ ਬਈ ਇਹ?
ਮਹੀਨੇ ਕੁ ਦਾ ਬੱਚਾ ਵੀਰੇ।
ਮਹੀਨੇ ਕੁ ਦਾ?
ਹਾਂਜੀ ਵੀਰੇ।
ਠੀਕ ਆ। ਮਾਂ ਪੱਖੋਂ ਕਿਵੇਂ ਆ ਬਈ?
ਮਾਂ ਪੱਖੋਂ ਪੂਰਾ ਵਧੀਆ ਵੀਰੇ। ਚੰਗੀ ਬੱਕਰੀ ਹੈ, ਹਾਈਟ ਹੋਊਗੀ 38 ਇੰਚ।
ਕਿੰਨੀ ਹਾਈਟ ਹੂਟ ਹੈ?
38 inch height.
38 inch.
ਹਾਂਜੀ ਵੀਰੇ।
ਠੀਕ ਆ। ਦੁੱਧ ਪੱਖੋਂ?
ਦੁੱਧ ਪੱਖੋਂ ਵੀ ਪੂਰੀ ਵਧੀਆ ਵੀਰੇ।
ਪੂਰੀ ਵਧੀਆ।
ਹਾਂ ਵੀਰੇ।
ਠੀਕ ਆ।
ਤਿੰਨ ਬੱਚੇ ਨਾਲ ਦਾ ਬੱਚਾ ਹੈ।
ਇਹਦੇ ਵਿੱਚ ਰੰਗ ਬਈ ਸਿੰਬ ਜੇ ਕਾਲੇ ਵੀ ਆ ਗਏ ਹਨਾ?
ਹਾਂ ਵੀਰੇ, ਵਿੱਚ ਹਾਂਜੀ ਹਾਂਜੀ।
ਪੂਰਾ ਲੋਹਾ ਨਹੀਂ ਹੈਗਾ ਨਾ? ਹੂੰ ਹੂੰ। ਠੀਕ ਆ ਬਾਈ। ਫਿਰ ਉਹ ਇਹਦੇ ਵੀ ਨੰਬਰ ਲੱਗਣਗੇ, ਜਿਵੇਂ ਕਹਿੰਦੇ ਹੁੰਦੇ ਵੀ ਕਲਰ ਦੇ ਨੰਬਰ ਜਾਂ ਵੱਧ ਲੱਗਦੇ ਹੁੰਦੇ ਆ ਜੇ ਵਿੱਚ।
ਵੀਰੇ, ਮੈਂ ਤਾਂ ਫਸਟ ਟਾਈਮ ਪਾਰਟੀਸਪੇਟ ਕੀਤਾ ਹੈਗਾ।
ਅੱਛਾ, ਫਸਟ ਟਾਈਮ ਹੀ ਆ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਫਸਟ ਟਾਈਮ ਆ, ਦੇਖਦੇ ਆ ਬਾਈ ਬਾਈ ਦਾ।
ਹਾਂਜੀ ਵੀਰੇ।
ਵਿੰਜੋ ਕੀ ਪਿੰਡ ਆ ਇਹਨਾਂ ਦਾ ਵੀ ਹੈ। ਠੀਕ ਆ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਜੀ?
ਨੱਥੋ ਵਾਲਾ ਜੀ।
ਠੀਕ ਆ। ਆ ਮੇਮਣਾ ਪਾਇਆ ਬਾਈ?
ਹਾਂਜੀ।
ਬਸ ਉਤਰੇ। ਕਿੰਨੇ ਟਾਈਮ ਦਾ ਹੋਊ ਬਾਪੂ ਇਹ?
ਇਹ 2 ਕੁ ਮਹੀਨੇ ਹੋਏ।
2 ਕੁ ਮਹੀਨਿਆਂ ਦਾ ਹੈ। ਠੀਕ ਹੈ। ਆ ਮੇਮਣਾ ਦਿਖਾਉਂਦੇ ਆ ਬਾਈ। ਕੀ ਹਾਲ ਆ ਮੁੰਡਿਆ?
ਵਧੀਆ ਜੀ, ਵਧੀਆ।
ਕਿਹੜਾ ਪਿੰਡ ਆ?
ਪੋਤਨਾ ਜੀ।
ਪੋਤਨਾ।
ਹਾਂਜੀ।
ਕਰੀ ਤੋਰੀ ਮਾੜਾ ਜਿਹਾ ਇਹਨੂੰ। ਕਿੰਨੇ ਟਾਈਮ ਦਾ ਇਹ?
ਇਹ 2 ਮਹੀਨਿਆਂ ਦਾ।
2 ਮਹੀਨਿਆਂ ਦਾ ਗਾ।
ਹਾਂਜੀ।
ਫੇਸ ਦਿਖਾ ਇਹਦਾ ਯਾਰ, ਫੇਸ ਕਰੀ ਮਾੜਾ ਜਿਹਾ ਇਹਨੂੰ। ਆਹ ਦੇਖੋ ਬਈ, ਉੱਚੇ ਮੱਥੇ ਵਾਲਾ ਇਹ। ਕੰਨ ਕਿੰਨਾ ਹੋਊ ਬਈ ਇਹਦਾ? ਕਿੰਨੇ ਇੰਚਾਂ ਦਾ ਹੋਊ? ਮਿਣਿਆ ਕਿ ਮਿਣਿਆ ਨਹੀਂ ਘਰੇ?
ਨਾ, ਮਿਣਿਆ ਨਹੀਂ ਬਈ।
ਮਿਣਿਆ ਨਹੀਂ?
ਨਹੀਂ ਨਹੀਂ।
ਠੀਕ ਆ, ਮਿਣਿਆ ਨਹੀਂ ਹੈਗਾ ਬਈ। ਫੇਸ ਬੜਾ ਚੰਗਾ ਇਹਦਾ ਯਾਰ, ਚਿੱਟੀ ਅੱਖ ਦਾ। ਬਾਕੀ ਹੋਰ ਬੱਕਰੇ ਰੱਖੇ ਹੋਏ ਨੇ ਘਰੇ?
ਹਾਂਜੀ ਹਾਂਜੀ।
ਕਿੰਨੀਆਂ ਕਾ?
40 ਕੁ ਆ ਜੀ।
40 ਕਾ।
ਹਾਂਜੀ।
ਠੀਕ ਆ। ਬਾਹਰ ਹੀ ਚਾਰਦੇ ਹੋ ਕਿ ਫਾਰਮ ਆ?
ਨਹੀਂ, ਫਾਰਮ ਆ ਜੀ।
ਫਾਰਮ 'ਚ ਰੱਖੇ ਹੋਏ ਨੇ ਹੈਂ।
ਹਾਂਜੀ।
ਠੀਕ ਹੈ। ਇਹਦਾ ਬਾਪ ਫਿਰ ਕਿੰਨੀ ਕਿੰਨੀ ਹਾਈਟ ਦਾ ਬਈ?
ਬਾਪ ਇਹ ਆਪਾਂ ਲਿਆਂਦਾ ਸੀ ਬਖਤਗੜ੍ਹੋਂ।
ਬਖਤਗੜੋਂ?
ਹਾਂਜੀ।
ਬਖਤਗੜੀਆਂ ਵਾਲੀ ਬਲੱਡ ਲਾਈਨ ਆ ਗਏ ਹੈ ਫਿਰ।
ਹਾਂਜੀ।
ਠੀਕ ਆ। ਪਰ ਉਹਨਾਂ ਦੇ ਉਹ ਡੱਬੀਆਂ ਆਉਂਦੀਆਂ ਨੇ ਕਿ ਕਾਲਾ ਸੀ ਬੱਕਰਾ?
ਨਹੀਂ, ਕਾਲਾ ਸੀ।
ਕਾਲਾ ਸੀ।
ਹਾਂਜੀ, ਮੋਤੀ ਵਾਲੀ ਬਲੱਡ ਲਾਈਨ 'ਚ।
ਠੀਕ ਹੈ, ਠੀਕ ਆ, ਠੀਕ ਆ।
ਹਾਂ।
ਚੰਗਾ ਬਈ ਮੇਮਣਾ ਤੇਰਾ। ਕੀ ਹਾਲ ਆ ਬਈ? ਵਧੀਆ। ਕਿਹੜਾ ਪਿੰਡ ਆ ਬਈ ਆਪਣਾ?
ਤਲਵੰਡੀ ਮੱਲੀਆਂ ਵੀਰੇ।
ਠੀਕ ਆ। ਆ ਮੇਮਣਾ ਕਿੰਨੇ ਟਾਈਮ ਦਾ ਬਈ ਇਹ?
ਇਹ 45 ਦਿਨਾਂ ਦਾ ਜੀ।
45 ਦਿਨਾਂ ਦਾ।
ਹਾਂਜੀ।
ਠੀਕ ਆ। ਮਾਂ ਪੱਖੋਂ ਕਿਵੇਂ ਬਈ ਹਾਈਟ ਹੂਟ ਮਾਂ ਦੀ?
ਮਾਂ ਦੀ ਸੀਗੀ ਵੀਰੇ 42 43 ਇੰਚ ਸੀਗੀ।
ਅੱਛਾ, 42 43 ਇੰਚ ਸੀਗੀ।
ਹਾਂਜੀ।
ਠੀਕ ਆ।
ਲੈ ਵੀ। ਤੇ ਹੋਰ ਬੱਕਰੀਆਂ ਹੈਗੀਆਂ ਘਰੇ?
ਹਾਂ ਵੀਰੇ, ਤਿੰਨ ਚਾਰ ਹੀ ਹੈ ਜੀ।
ਤਿੰਨ ਚਾਰ ਹੀ ਰੱਖੇ ਨੇ।
ਹਾਂਜੀ।
ਠੀਕ ਆ। ਫਿਰ ਨਵਾਂ ਕੰਮ ਸ਼ੁਰੂ ਕੀਤਾ ਲੱਗਦਾ ਹੈ।
ਹਾਂਜੀ ਹਾਂਜੀ ਵੀਰੇ।
ਕਿੰਨਾ ਟਾਈਮ ਹੋ ਗਿਆ ਕੰਮ ਕੀਤੇ ਨੂੰ?
ਬਸ ਹੋ ਗਿਆ 7-8 ਮਹੀਨੇ ਹੀ ਹੋਏ ਆ ਹਜੇ ਤੱਕ।
7-8 ਮਹੀਨੇ ਹੋਏ ਨੇ।
ਹਾਂਜੀ, ਪਹਿਲਾ ਸੂਆ ਹੀ ਸੀ ਆ ਘਰੇ ਆਪਣੇ।
ਠੀਕ। ਅੱਛਾ, ਪਹਿਲਾ ਸੂਆ ਉਹੀ ਕੰਪੀਟੀਸ਼ਨ 'ਚ ਪਾਤਾ ਹੈ।
ਹਾਂਜੀ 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 ਹਾਂਜੀ।
ਚੱਲ ਬਾਈ, ਵਧਾਈਆਂ ਫਿਰ ਤਾਂ, ਵਧੀਆ ਗੱਲ ਆ।
ਸਦਾ ਵਧਾਈਆਂ ਜੀ।
ਇਹ ਗਾਹਾਂ ਨੂੰ ਸ਼ੌਂਕ ਪਊ ਹਨਾ ਫਿਰ ਜੇ ਆ ਗਿਆ ਕੋਈ ਕਿਸੇ ਨੰਬਰ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਤੇ ਬਾਕੀ ਦੀ ਮਾਂ ਲਿਆਂਦੀ ਉਰੇ?
ਨਹੀਂ, ਮਾਂ ਨਹੀਂ ਲਿਆਂਦੀ ਜੀ, ਘਰੇ ਹੀ ਆ, ਇਕੱਲਾ ਹੀ ਲੈ ਕੇ ਆਉਂਦਾ।
ਇਹ ਕੱਲਾ ਹੀ ਲੈ।
ਪਹਿਲੀ ਵਾਰ ਲੈ ਕੇ ਆਏ ਕਰਕੇ ਹਜੇ ਇੰਨਾ ਨੌਲੇਜ ਨਹੀਂ ਨਾ, ਹੌਲੀ ਹੌਲੀ ਇਕੱਠੀ ਕਰ ਰਹੇ ਹਾਂ।
ਠੀਕ ਹੈ ਜੀ। ਲੈ ਬਾਈ, ਬਾਈ ਨੂੰ ਵਧਾਈਆਂ ਵੀ ਦੇ ਦਿਓ ਬਾਈ, ਨਵਾਂ ਕੰਮ ਕੀਤਾ। ਤੇ ਕੀ ਹਾਲ ਆ ਬਾਈ?
ਵਧੀਆ ਜੀ ਵੀਰੇ।
ਕਿਹੜਾ ਪਿੰਡ ਆ?
ਮਕਸੂਦੜਾ ਜੀ।
ਠੀਕ ਆ। ਆਹ ਪਾਇਆ ਮੇਮਣਾ ਤੇ ਕਰੀਏ ਇੱਧਰ ਨੂੰ ਇਹਨੂੰ।
ਹਾਂਜੀ ਵੀਰੇ।
ਲੈ ਵੀ ਕੰਨ ਬਹੁਤ ਆ ਬਾਈ ਮੇਮਣੇ ਦਾ ਇਹਦਾ। ਤੇ ਬਾਕੀ ਕਿੰਨੇ ਟਾਈਮ ਦਾ ਬਾਈ ਇਹ?
1 ਮਹੀਨੇ 17 ਦਿਨ ਦਾ ਬੱਚਾ ਵੀਰੇ।
1 ਮਹੀਨੇ 17 ਦਿਨਾਂ ਦਾ ਬਾਈ। ਤੇ ਇਹ ਨਾਗਰੇ ਕਲਰ ਚ ਆ ਗਿਆ ਬਾਈ ਕਿ ਲੋਹਾ?
ਲੋਹਾ ਜੀ, ਪੱਕਾ ਲੋਹਾ।
ਪੱਕਾ ਲੋਹਾ, ਠੀਕ ਆ। ਕੰਨ ਬਹੁਤ ਆ ਬਾਈ ਹਨਾ।
ਹਾਂਜੀ ਵੀਰੇ।
ਇਹਦਾ ਬਾਪ ਕਿਵੇਂ ਆ ਬਾਈ, ਕਿੰਨੇ ਹਾਈਟ ਹੂਟ ਆ ਇਹਦੀ?
40 ਕੁ ਜਾਨਵਰ ਹੈਗੇ ਘਰੇ ਜੀ।
40 ਕੁ ਜਾਨਵਰ ਨੇ। ਇਹਦੇ ਬਾਪ ਦੀ ਹਾਈਟ ਮਿਣੀ ਨਹੀਂ?
ਮਿਣੀ ਨਹੀਂ ਹੈਗੀ ਵੀਰੇ। ਨਹੀਂ ਜੀ। ਹਾਂਜੀ ਹਾਂਜੀ, ਭਰਾ ਚਾਰਦਾ ਜੀ ਵੱਡਾ।
ਅੱਛਾ, ਬਾਕੀ ਵੀ ਬਾਹਰ ਹੀ ਚਾਰਦੇ ਹੋ? ਠੀਕ ਆ। ਲੈ ਵੀ ਬੱਕਰਾ ਚੰਗਾ ਬਈ ਤੇਰਾ ਮੇਮਣਾ ਯਾਰ, ਕੰਨ ਬਹੁਤ ਲੱਗਿਆ ਹੋਇਆ। ਤੇ ਬਾਕੀ ਬਈ ਇੱਧਰ ਚੱਲੀ ਜਾਂਦਾ ਕੰਪੀਟੀਸ਼ਨ। ਤੇ ਆਹ ਮੇਮਣਾ ਵੀ ਚੰਗਾ ਬਈ। ਕੀ ਹਾਲ ਆ ਜੀ?
ਠੀਕ ਹੈ ਵੀਰੇ।
ਕਿਹੜਾ ਪਿੰਡ ਆ ਜੀ ਤੁਹਾਡਾ?
ਚੀਮੇ ਜੀ, ਬਰਨਾਲੇ ਕੋਲ।
ਬਰਨਾਲੇ ਕੋਲ।
ਹਾਂਜੀ।
ਠੀਕ ਹੈ। ਆਹ ਮੇਮਣਾ ਬਈ ਬਾਈ ਦਾ ਨਾਗਰੇ ਕਲਰ ਚ। ਕਿੰਨੀਆਂ ਬੱਕਰੀਆਂ ਨੇ ਜੀ ਘਰੇ?
ਘਰੇ ਜੀ 80 ਨੇ।
80।
ਹਾਂਜੀ।
ਠੀਕ ਆ। ਤੁਸੀਂ ਚਾਰਦੇ ਹੋ ਫਿਰ?
ਹਾਂ ਜੀ, ਤਿੰਨ ਚਾਰ ਭਾਈ ਦਾ ਚਾਰ ਦੇ ਵੀਰੇ।
ਚਾਰ ਭਾਈਓ?
ਹਾਂਜੀ।
ਚਾਰੇ ਬੱਕਰੀਆਂ ਚਾਰਦੇ ਹੋ।
ਹਾਂਜੀ।
ਠੀਕ ਆ। ਹੋਰ ਪਾਈਆਂ ਨੇ ਬੱਕਰੀਆਂ ਇੱਥੇ ਹੋਰ ਕੰਪੀਟੀਸ਼ਨਾਂ ਚ ਕਿ ਪਾਈਆਂ ਨੇ ਹਜੇ?
ਨਹੀਂ, ਪਾਏ ਵੇ ਜੀ, ਇੱਕ ਪੱਠ ਪਾਈ ਵੀ ਹੈ, ਇੱਕ ਬੱਕਰਾ ਗਾ 8 ਦੰਦ।
8 ਦੰਦ ਹੈ।
ਹਾਂਜੀ।
ਠੀਕ ਹੈ ਜੀ। ਲਓ ਜੀ, ਚੀਮਿਆਂ ਤੋਂ
ਸੁਲਤਾਨ ਇਹਦਾ ਨਾਮ ਆ।
ਸੁਲਤਾਨ ਰੱਖਿਆ ਬਾਬਾ ਨਾਂ ਇਹਦਾ।
ਹਾਂਜੀ।
ਲਓ ਜੀ। ਤੇ ਇਹ ਕਿਹੜੀ ਬੱਕਰੀ ਦਾ, ਕਿ ਦੁੱਧ ਵਾਲੀ ਦਾ ਜਿਹੜੀ ਆਪਾਂ ਦੁੱਧ ਚ ਪਾਈ ਸੀ ਉੱਥੇ ਮੁੱਲਾਪੁਰ?
ਨਹੀਂ, ਉਹ ਨਹੀਂ ਹੈਗਾ ਜੀ, ਇਹ ਪਿਓਰ ਬੀਟਲ ਆ।
ਹਾਂ, ਪਿਓਰ ਬੀਟਲ ਆ।
ਹਾਂ।
ਉਹਨੇ ਚਰਚੇ ਕਰਾਤੇ ਸੀ ਨਾ ਬੱਕਰੀ ਨੇ ਆਪਣੇ।
ਹਾਂਜੀ ਵੀਰੇ।
ਕਿੰਨਾ ਦੁੱਧ ਕੱਢਿਆ ਸੀ ਉੱਥੇ?
ਦੁੱਧ ਨੇ 4 ਲੀਟਰ ਦੇ ਕਰੀਬ ਹੀ ਕੱਢਿਆ ਇਹ ਦੁੱਧ।
ਚਾਰ ਕੱਢਤਾ ਸੀ ਨਾ।
ਹਾਂਜੀ, ਥੋੜਾ ਜਿਹਾ 50-100 ਗ੍ਰਾਮ ਘੱਟ ਸੀਗਾ।
ਹਾਂ, ਬੱਕਰੀ ਬਾਈ ਛੋਟੇ ਕੱਦ ਦੀ ਸੀ ਪਰ ਦੁੱਧ ਬਹੁਤ ਸੀ ਉਹਦੇ ਥੱਲੇ। ਤੇ ਅੱਛਾ, ਪਿਓਰ ਬੀਟਲ ਆ ਹੈ।
ਹਾਂਜੀ।
ਠੀਕ ਆ। ਇਹਦੀ ਮਾਂ ਦਾ ਹਾਈਟ ਕਿੰਨੀ ਕਾ ਫਿਰ?
ਹਾਈਟ ਉਹਦੀ 35 ਕੁ ਦੇ ਕਰੀਬ ਆ।
35 ਕੁ ਦੇ।
ਹਾਂਜੀ।
ਠੀਕ ਆ, 35 ਕੁ ਦੇ ਕਰੀਬ।
ਤੇ ਇਹਦਾ ਜਿਹੜਾ ਜਾਣੀ ਕਿ ਬਾਪ ਆ, ਉਹਦੀ ਹਾਈਟ ਹੈਗੀ ਆ 40 ਤੋਂ ਬਾਹਰ ਆ, 42 ਦੇ ਕਰੀਬ ਆ।
40 ਤੋਂ ਬਾਹਰ। ਠੀਕ ਹੈ। ਇਹ ਕਿੰਨੇ ਟਾਈਮ ਦਾ ਹੁਣ?
ਹੂੰ। ਇਹ ਵੀਰੇ 1.5 ਤੋਂ 1.75 ਮਹੀਨੇ ਦਾ ਹੋਇਆ ਹਲੇ।
1.5 ਤੋਂ 1.75 ਮਹੀਨੇ ਦਾ।
ਹਾਂ, ਦੁੱਧ ਚੌਂਕਦਾ ਹਜੇ।
ਠੀਕ ਹੈ ਜੀ। ਦੁੱਧ ਚੁੰਘਦਾ।
ਹਾਂ।
ਠੀਕ ਆ। ਪਰ ਬਾਬੇ ਦਾ ਬਾਈ ਬੱਕਰੀਆਂ ਦੁੱਧ ਵਾਲੀਆਂ ਨੇ, ਸਾਨੂੰ ਤਾਂ ਪਤਾ ਹਨਾ ਬਾਬਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬਾਹਰ ਦੇ ਕੇ ਜਗਰਾਉਂ ਕੋਲੇ।
ਅੱਛਾ, ਆ ਕਰੋ ਜੀ ਖੜਾ ਬੱਕਰਾ।
ਉੱਠ ਪੁੱਤ ਓਏ, ਉੱਠ ਓ ਗੱਬਰ ਉੱਠ।
ਤੇ ਆ ਮਿੱਟੀ ਕਰਕੇ ਬਹਿ ਜਾਂਦੇ ਆ ਨਾ ਜੀ।
ਆ ਬਹਿੰਦੇ ਆ, ਧੜਾ ਧੜਾ ਡਿੱਗਦੇ ਆ।
ਪੋਲਾ ਬਹੁਤ ਆ ਥਾਂ। ਠੀਕ ਆ, ਆਹ ਵੀ ਚੰਗਾ ਬਾਈ ਬੱਕਰਾ।
ਕਿੰਨੀਆਂ ਰੱਖੀਆਂ ਹੋਈਆਂ ਨੇ ਜੀ ਬੱਕਰੀਆਂ ਆਪਣੀਆਂ?
ਹੈਗੀਆਂ 10 ਕੁ ਬੱਕਰੀਆਂ ਵੱਡੀਆਂ।
10 ਕੁ ਵੱਡੀਆਂ ਨੇ ਜੀ। ਹੈਂ, ਠੀਕ ਹੈ। ਤੇ ਇਹਦੀ ਮਾਂ ਦੀ ਜਿਹੜੀ ਕਿੰਨੀ ਕੁ ਹਾਈਟ ਆ ਜੀ ਉਹਦੀ?
ਉਹ 35 36। ਹਾਂ, ਦੋ ਦੰਦ ਹੀ ਹੈ ਹਜੇ।
35 36, ਦੋ ਦੰਦ ਆ। ਠੀਕ ਆ, ਬੱਕਰਾ ਚੰਗਾ ਜੀ।
ਪਲੂਣੀ
ਫੇਰ ਬਹਿ ਗਿਆ ਪੋਲਾ ਤਾਂ ਕੋਲੇ ਕੱਪੜਾ ਰੱਖੋ ਤੁਸੀਂ ਇਹਦੇ, ਲਾਓ ਮਾਰੋ ਮਾੜਾ ਜਿਹਾ, ਸਾਫ਼ ਰਹੂਗਾ।
ਆ ਪੋਲਾ ਥੋਂ ਜਦੇ ਡਿੱਗ ਪੈਂਦਾ।
ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ, ਠੀਕ।
ਕਿਹੜਾ ਪਿੰਡ ਹੈ ਜੀ?
ਪਿੰਡ ਪਵਾਲਾ ਵੀਰੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਮੇਮਣਾ ਚੰਗਾ ਬਈ, ਕੰਨ ਕੁੰਨ ਘੈਂਟ ਨੇ ਇਹਦੇ।
ਹਾਂਜੀ ਬਾਈ,
ਕਿੰਨੇ ਟਾਈਮ ਦਾ ਜੀ ਇਹ?
ਇਹ ਵੀਰੇ 3 ਕੁ ਮਹੀਨੇ ਦਾ ਬੱਚਾ ਜੀ।
ਜਲਦੀ ਤੋਂ ਜਲਦੀ ਐਂਟਰੀ ਕਰਾ ਕੇ ਅਗਲੇ ਰਾਉਂਡ ਵਾਲੇ ਸਟਾਰਟਰ ਰੱਖਣ, ਆਪੋ ਆਪਣੇ ਮਾਲ ਜਾਨਵਰ ਤਿਆਰ ਰੱਖਿਓ।
3 ਕੁ ਮਹੀਨਿਆਂ ਦਾ। ਠੀਕ ਆ, ਇਹਨੂੰ ਕਰਿਓ ਬਾਈ ਇਹਨੂੰ। ਲਓ ਬਈ ਕੰਨ ਦੇਖੋ ਯਾਰ।
ਤੇ ਆਹ ਜਿਹੜੇ ਮੇਲੇ ਲੱਗਣ ਲੱਗੇ ਆ ਨਾ, ਇਹ ਜਿਹੜੇ
ਮਾਂ ਪੱਖ ਤੋਂ ਕਿਵੇਂ ਆ ਜੀ ਇਹ?
ਇਹਦੀ ਮਾਂ ਵੀਰ ਲੌਂਗੋਵਾਲ ਮੇਲੇ ਦੂਏ ਨੰਬਰ ਦੋ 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 ਅੱਧ ਮੁਕਾਬਲੇ 'ਚ ਦੂਏ ਨੰਬਰ ਤੇ ਆਈ ਵੀ ਹੈ ਜੀ।
ਪੁਰਾਣੇ ਬੱਕਰੀ ਪਾਲਕ ਨੇ, ਜਿਨ੍ਹਾਂ ਨੇ ਇਹ ਬਰੀਡ ਸਾਂਭ ਕੇ ਰੱਖੀ ਹੈ, ਬੀਟਲ ਬਰੀਡ,
ਅੱਛਾ
ਇਹਦੀ ਭੈਣ 1,15,000 ਦੀ ਵੇਚੀ ਹੈ ਸੰਧੂ ਸਾਹਿਬ ਨੂੰ, ਸਰਪੰਚ ਨੂੰ, ਮਾਣੂ ਵਾਲਿਆਂ ਨੂੰ ਜੀ।
ਤੇ ਜਿਹਦੇ ਕਰਕੇ ਆਹ ਕੰਪੀਟੀਸ਼ਨ ਲੱਗਣ ਲੱਗੇ। ਪਹਿਲਾਂ ਲੋਕ ਸੰਗ ਮੰਨਦੇ ਸੀ, ਲੋਕ
ਅੱਛਾ, ਇਹਨਾਂ ਨੂੰ ਵੇਚਦੀ?
ਹਾਂਜੀ, 18 ਇੰਚ ਕੰਨ ਦੇ ਦੇ ਜੀ।
ਕਹਿੰਦੇ ਸਾਨੂੰ ਬੱਕਰੀਆਂ ਵਾਲਾ ਕਹਿਣਗੇ, ਕੁਛ ਕਹਿਣਗੇ।
18 ਇੰਚ ਕੰਨ ਸੀ। ਠੀਕ ਆ। ਇਹਦੇ ਕੰਨ ਮਿਣੇ ਆ ਕਿੰਨੇ ਨੇ?
ਅੱਜ ਲੋਕ ਪ੍ਰਾਊਡ ਨਾਲ ਕਹਿਣਗੇ ਸਾਡਾ
ਇਹਦੇ 16 ਵੀਰੇ ਹਲੇ।
16 ਗੇ।
Goat ਫਾਰਮ ਆ।
ਹਾਂਜੀ ਹਾਂਜੀ
ਇਹਦੇ ਫਿਰ ਹੋ ਜਾਣਗੇ 20 ਪਲੱਸ
ਕਹਿੰਦੇ ਕਹਾਉਂਦੇ ਲੋਕ, ਚੰਗੇ ਚੰਗੇ ਲੋਕ
ਹਾਂਜੀ ਹਾਂਜੀ।
ਹੋ ਜਾਣਗੇ ਨਾ।
ਇਸ ਕਿੱਤੇ ਦੇ ਵਿੱਚ ਆਏ ਆ।
ਕਿੰਨੇ ਟਾਈਮ ਦਾ ਕਿਹਾ ਇਹ? 3 ਮਹੀਨੇ?
3 ਮਹੀਨੇ ਦਾ ਬੱਚਾ ਹੈ ਵੀਰੇ ਹਲੇ।
3 ਮਹੀਨੇ ਦਾ ਕਿਹਾ ਹੈਗਾ।
ਹਾਂਜੀ ਹਾਂਜੀ
ਠੀਕ ਹੈ, ਮੇਮਣਾ ਚੰਗਾ ਬਾਈ।
ਹਾਂਜੀ ਹਾਂਜੀ। ਇਹਦੀ ਭੈਣ ਵੀ ਜਿੱਤੀ ਹੈ ਜੀ ਮੁੱਲਾਂਪੁਰ ਮੰਡੀ ਦੇ, ਉਹ ਚੌਥੇ ਨੰਬਰ ਤੇ ਆਈ ਹੈ ਜੀ, ਜਿਹੜੀ
ਜਿਹੜਾ ਇਹ ਮੁਕਾਬਲਾ ਚੱਲ ਰਿਹਾ ਨਾ, ਇਹ 15 ਕਿਲੋ ਤੋਂ ਲੈ ਕੇ 26 ਕਿਲੋ ਦਾ ਚੱਲ ਰਿਹਾ ਗਾ।
ਅੱਛਾ,
ਮਾਣੂ ਵਾਲਿਆਂ ਕੋਲੇ।
ਲਾਈਵ ਦੇ ਵਿੱਚ ਬਹੁਤ ਸਾਰੇ ਭਰਾ YouTube ਦੇ ਉੱਤੇ, Facebook ਦੇ ਉੱਤੇ ਦੇਖ ਰਹੇ ਆ।
ਜਿਹੜੀ ਮਾਣੂ ਵਾਲੇ ਕੋਲੇ। ਠੀਕ ਹੈ ਜੀ, ਵਧੀਆ ਗੱਲ।
ਇਹ ਜਿਹੜਾ ਵਜਨੀ ਮੁਕਾਬਲਾ ਚੱਲ ਰਿਹਾ ਹੈਗਾ ਦੁੱਧ ਦੰਦ ਬੱਚਿਆਂ ਦਾ।
ਕੀ ਹਾਲ ਆ ਬਾਈ? ਕਿਹੜਾ ਪਿੰਡ ਹੈ ਜੀ ਆਪਣਾ?
ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ
ਠੀਕ ਆ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਇਹ ਕਿੰਨੇ ਟਾਈਮ ਦਾ ਜੀ?
ਜਿਹੜੇ ਪੁਰਾਣੇ ਬੱਕਰੀ ਪਾਲਕ ਵੀਰ ਤੁਹਾਡੇ ਇਸ ਏਰੀਏ ਦਾ, ਇਸ
ਇਹ 3 ਕੁ ਮਹੀਨੇ ਦਾ ਵੀਰੇ ਲਗਭਗ।
3 ਕੁ ਮਹੀਨਿਆਂ ਦਾ।
ਹਾਂਜੀ।
ਇਲਾਕੇ ਦਾ ਜਿਹੜਾ ਥੰਮ ਪੰਮਾ, ਪਰਮਜੀਤ ਸਿੰਘ ਪੰਮਾ ਧਾਲੀਵਾਲ, ਜਿਹੜੇ ਪੰਮਾ ਸੈਦੋ ਕੇ ਕਹਿੰਦੇ ਆ, ਇਹਨਾਂ ਨੇ ਵੀ ਬੜੀ
ਠੀਕ ਆ। ਕੰਨ ਇਹਦੇ ਵੀ ਬਹੁਤ ਆ ਬਾਈ। ਇਹਦਾ ਜਿਹੜਾ ਬਾਪ ਸੀਗਾ ਉਹ ਕਿਹੜੇ ਰੰਗ ਦਾ ਬਾਈ?
ਇਹਦੇ ਨਾਲ ਦਾ ਹੀ ਆਹੀ ਰੰਗ
ਮਿਹਨਤ ਕੀਤੀ ਆ।
ਡੱਬਾ।
ਬਚਪਨ ਤੋਂ
ਡੱਬਾ ਹੀ ਹੈ ਵੀਰੇ।
ਠੀਕ ਆ।
ਲੈ ਕੇ ਬੱਕਰੀਆਂ ਦੇ ਵਿੱਚ
ਹਾਂਜੀ।
ਤੇ ਮਾਂ ਪੱਖੋਂ ਕਿਵੇਂ ਆ ਇਹ?
ਰਹੇ, ਇੱਕ ਵੱਖਰਾ ਇਨਾਮ, ਵੱਖਰਾ ਨਾਮ ਬਣਾਇਆ।
ਕਿੰਨੀ ਹਾਈਟ ਹੂਟ ਆ ਮਾਂ ਦੀ ਦੁੱਧ ਪੱਖੋਂ?
ਕਹਿੰਦੇ ਵੀ ਅਸਮਾਨ ਦੇ ਵਿੱਚ ਗੁੱਡੀ ਤਾਂ ਹਰ ਕੋਈ ਚੜਾ ਲੈਂਦਾ, ਪਰ ਉਹਨੂੰ ਟਿਕਾ ਕੇ ਰੱਖਣੀ ਬਹੁਤ ਔਖੀ ਆ।
ਦੁੱਧ ਤੋਂ ਵੀ ਵਧੀਆ ਹਾਈਟ ਉਹਦੀ ਕਿੰਨੀ ਲਗਭਗ ਵੀਰ, ਉਹਦੀ ਹਾਈਟ ਕਿੰਨੀ ਕੁ ਇਹਦੀ ਮਾਂ ਦੀ ਲਗਭਗ?
ਸਾਰੀ ਉਮਰ ਇਮਾਨਦਾਰੀ ਨਾਲ, ਬੇਦਾਗ ਤਰੀਕੇ ਨਾਲ ਕੰਮ
ਹੋਊਗੀ 38 39 38 39 ਇੰਚ ਹੈਗੀ ਆ ਵੀਰੇ।
ਹੈਗੀ ਆ।
ਕਰਨਾ। ਸੋ ਇਹਨਾਂ ਤੋਂ ਸਿੱਖਣਾ, ਜਿਹੜੇ ਬੜੇ ਹੀ ਨਿਮਰਤਾ ਦੇ ਨਾਲ ਹਰ ਇੱਕ ਬੰਦੇ ਦੀ ਮਦਦ ਕਰਨ ਵਾਲੇ, ਜਿਨ੍ਹਾਂ ਦਾ ਨਾਮ ਪੰਜਾਬ, ਹਰਿਆਣਾ, ਰਾਜਸਥਾਨ, ਮਹਾਰਾਸ਼ਟਰ ਦੇ ਵਿੱਚ ਵੀ ਜਿਨ੍ਹਾਂ ਦਾ ਨਾਮ ਬਣਿਆ।
ਠੀਕ, ਚੰਗਾ ਬਾਈ। ਆਹ ਫੜ ਲਾ, ਹੱਥ 'ਚ ਹੀ ਫੜ ਲਾ ਬਸ। ਲੈ ਵੀ ਹੁਣ ਆਹ ਮੇਮਣਾ ਦਿਖਾਉਂਦੇ ਆ ਬਾਈ, ਬਹੁਤ ਚੰਗਾ ਮੇਮਣਾ ਇਹ।
ਹੋਰ ਵੀ ਬੱਕਰੀ ਪਾਲਕ ਵੀਰ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਬਹੁਤ ਵਧੀਆ ਨਾਮ ਬਣਾਇਆ, ਜਿਨ੍ਹਾਂ ਨੇ ਇਸ
ਤੇ ਬਾਕੀ ਦੇਖਦੇ ਆ ਵੀ ਨਾਮ 'ਚ ਕਿਸੇ ਨੰਬਰ 'ਚ ਆਉਂਦਾ ਜਾਂ ਨਹੀਂ, ਪਰ ਮੇਮਣਾ ਚੰਗਾ। ਕਿੰਨੇ ਟਾਈਮ ਦਾ ਇਹ?
ਇੱਕ ਮਹੀਨੇ ਦਾ।
ਬਰੀਡ ਨੂੰ ਸਾਂਭਿਆ
1 ਮਹੀਨੇ ਦਾ ਬਾਈ, ਪੂਰੇ 1 ਮਹੀਨੇ
ਹਾਂ ਵੀਰੇ, ਇੱਕ ਮਹੀਨੇ ਦਾ।
ਤੇ ਜਿਹੜੇ
ਦਾ ਹੈਗਾ।
ਹਾਂ,
ਤੇ ਬਾਈ ਆਪਦੇ ਬੱਚਿਆਂ ਵਾਂਗੂ ਪਿਆਰ ਕਰਦਾ, ਇਹਦੇ ਰੱਸੀ ਵੀ ਨਹੀਂ ਪਾਈ ਜਾਵਾਂ, ਕੋਲੇ ਖੜਾ ਰਹਿੰਦਾ ਬਾਈ ਦੇ।
ਖੇਤੀਬਾੜੀ ਦੇ ਨਾਲ ਨਾਲ ਬੱਕਰੀ ਪਾਲਣ ਕਿੱਤੇ ਨੂੰ ਵੀ ਟੌਪ ਤੇ ਲੈ ਕੇ ਆਏ ਆ। ਹੁਣ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੇ ਜ਼ਿਮੀਂਦਾਰ ਘਰਾਣੇ,
ਤੇ ਬਾਕੀ ਇੱਕ ਰੰਗ ਪੱਖੋਂ ਵੀ ਘੈਂਟ ਆ ਇਹ, ਕਾਲਾ ਤੇ ਚਿੱਟਾ ਡੱਬਾ ਆ ਗਿਆ।
ਇਹਦਾ ਮਾਂ ਪਿਓ ਵੀ ਵਧੀਆ ਬਾਈ।
ਜਿਹੜੇ ਬੱਕਰੀਆਂ ਪਿੰਡਾਂ ਦੇ ਵਿੱਚ ਆਮ ਹੀ ਹੁੰਦੀ
ਮਾਂ ਪਿਓ ਵੀ ਵਧੀਆ।
ਹਾਂ,
ਕਿੰਨੀ ਹਾਈਟ ਆ ਬਾਈ ਮਾਂ ਦੀ?
ਜਿਹੜੀ ਲੋਕੀ ਬੱਕਰੀਆਂ ਰੱਖਦੇ, ਬੱਕਰੀਆਂ
ਇਹ ਪਲੂਣ ਪੱਟ ਸੂਈ ਆ 41 ਇੰਚ।
41 ਇੰਚ ਭਲੂਣ ਪੱਟ ਸੂਈ।
ਚਾਰਦੇ ਸੀ,
ਹਾਂ ਜੀ ਹਾਂ,
ਦੋ ਮੇਮਣੇ ਦਿੱਤੇ ਨੇ,
ਬੱਕਰੀਆਂ ਵਾਲੇ ਪਾਣੀ ਕਰਦੇ, ਕੋਈ ਰਿਸ਼ਤਾ ਨਹੀਂ
ਦੋ ਬੱਕਰੇ ਹੀ ਦਿੱਤੇ ਆ। ਹਾਂਜੀ,
ਇੱਕ ਕਾਲੇ
ਸੁਰਜੀਤ ਕਰਦਾ ਸੀਗਾ।
ਇੱਕ ਕਾਲੇ ਦਾ ਉਹ ਘਰੇ ਹੀ ਆ ਬਾਈ।
ਰੰਗ ਦਾ ਜਮਾ ਹਨਾ
ਹਾਂ,
ਪਰ ਇਹਨਾਂ ਦੀ ਮਿਹਨਤ, ਇਹਨਾਂ ਦੀ ਲਗਨ,
ਹੈ, ਜਮਾ ਐਵੇਂ ਆ, ਕੁਆਲਿਟੀ ਸੇਮ ਆ।
ਪੂਰਾ ਸਿਰਾ ਬਾਈ ਉਹ ਵੀ। ਉਹ ਐ ਪੱਠ ਨਾ ਘਰੇ ਮਿਆਂਕ ਦੀ ਸੀਗੀ ਯਾਰ,
ਇਹਨਾਂ ਨੇ ਬਰੀਡ ਤੇ ਕੰਮ ਲੋਕ ਮਾਣ
ਹਾਂ
ਫਿਰ ਤਾਂ ਕਰਕੇ ਇੱਕ ਹੀ ਲਿਆਂਦਾਗਾ।
ਇੱਕ ਲਿਆਂਦਾ।
ਹਾਂ, ਇਹਦੇ ਪਿਓ ਦਾ ਵੀ 45 ਇੰਚ ਹਾਈਟ ਆ, ਮਸਤਾਕ ਵਾਲੇ ਬੱਕਰੇ ਦਾ, ਮਰੇਲਕੋਟਲੇ ਵਾਲਾ ਮਸਤਾਕ ਨਹੀਂ, ਮਰੇਲਕੋਟਲੇ ਤੋਂ।
ਹਾਂ ਹਾਂ।
ਉਹਦੇ ਬੱਚੇ ਦਾ ਬੱਚਾ।
ਘਰੇ ਕਿੰਨੇ ਰੱਖੇ ਹੋਏ ਨੇ?
ਹੈਗਾ 10 12 ਪਸ਼ੂ ਆ ਬਾਈ।
10 12। ਇਹਦਾ ਕੰਨ ਮਿਣਿਆ ਘਰੇ?
ਨਾ, ਮਿਣਿਆ ਨਹੀਂ ਯਾਰ।
ਮਿਣਿਆ ਨਹੀਂ।
ਨਹੀਂ ਬਾਈ, ਮਿਣਿਆ ਨਹੀਂ।
ਹੋਊਗਾ ਬਾਈ 16 ਇੰਚ ਦਾ ਹੋਊਗਾ ਨਾ?
ਪਤਾ ਨਹੀਂ ਯਾਰ ਬਾਈ, ਇਹ ਇਹ ਤਾਂ ਸ਼ੁਰੂਆਤ ਹੀ ਅਜੇ, ਪਤਾ ਨਹੀਂ ਕਿੰਨਾ ਕੁ ਹੋਊ।
ਹੈਂ? ਅੱਛਾ।
ਨਿੱਕਾ ਹੀ ਆ ਬੱਚਾ ਜੀ।
ਇਹਨਾਂ ਨੇ ਮਿਣਿਆ ਇੱਥੇ ਡਾਕਟਰਾਂ ਨੇ?
ਟਰਾਫੀਆਂ ਪਈਆਂ ਇਹ ਇਹਨਾਂ ਨੂੰ ਮਿਲਣੀਆਂ ਨੇ।
ਹੈ ਬਾਈ। ਇਹਨਾਂ ਨੇ ਪਤਾ ਨਹੀਂ ਯਾਰ ਮਿਣਿਆ ਕਿ ਨਹੀਂ।
ਮਿਣਿਆ ਨਹੀਂ ਹੈ ਨਾ ਹਜੇ, ਮੈਨੂੰ ਲੱਗਦਾ ਇਹਨਾਂ ਚ ਤਾਂ।
ਨਹੀਂ ਮਿਣਿਆ ਨਹੀਂ।
ਇਹਦਾ ਮੇਮਣਾ ਚੰਗਾ ਬਾਈ।
ਹਾਂ।
ਦੂਜਾ ਵੀ ਸੇਮ ਹੀ ਐ ਜਮਾ ਕੰਨ ਕੁੰਨ?
ਓਕੇ ਆ, ਉਹ ਜੈਡ ਬਲੈਕ ਆ ਜਮਾ।
ਜੈਡ ਬਲੈਕ ਆ, ਉਹ ਨਹੀਂ ਪਾਇਆ ਫਿਰ?
ਉਹ ਫਿਰ ਘਰੇ ਪੱਠ ਮਿਆਂਗਦੀ ਸੀ ਯਾਰ।
ਅੱਛਾ, ਨਾਲ ਹੀ ਉਹਨੂੰ ਲੈ ਆਉਂਦੇ।
ਹਾਂ, ਫਿਰ ਮੋਟਰਸਾਈਕਲ ਤੇ ਮੈਂ ਇੱਕ ਹੀ ਲੈ ਕੇ ਆਇਆ।
ਅੱਛਾ, ਮੈਂ ਮੇਲਾ ਦੇਖਣ ਹੀ ਆਇਆ ਸੀ ਨਾਲ ਇਹਨੂੰ ਲੈ।
ਹਾਂ, ਉਹੀ ਮੇਲਾ ਦੇਖਣ ਆਇਆ ਸੀ, ਮੈਂ ਚੱਲ ਲੈ ਚੱਲਦੇ ਵੀ।
ਠੀਕ ਆ, ਲਓ ਬਈ ਮੇਮਣਾ ਚੰਗਾ ਬਾਈ ਲਵੇ।
ਠੀਕ ਆ ਠੀਕ।